ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਇਸ ਗੱਲ ਦੀ, ਮੈਂ ਪੋਸੂ ਦਾ ਮੈਂਬਰ ਹੋਣ ਦੇ ਨਾਤੇ ਮਾਫੀ ਮੰਗਦਾ, ਜਿਹੜੀ ਇਹ ਲਾਈਨ ਆ ਗੁਰਬਾਣੀ ਦੀ, ਇਹਦੇ ਵਿੱਚ ਇੱਕ ਸ਼ਬਦ ਮਿਸ ਆ। ਸੋ ਇਹਦੇ ਵਾਸਤੇ ਸਾਡਾ ਅਸੀਂ ਖਿਮਾ ਦੇ ਜਾਚਕ ਹਾਂ। ਕਾਇਮ ਦਾਇਮ ਸਦਾ ਪਾਤਸ਼ਾਹੀ ਦੋਮ ਨਾ ਸੇਮ ਏਕ ਸੁਆਹੀ, ਇਹ ਸ਼ਬਦ ਜਿਹੜਾ ਹੈਗਾ ਉਹ ਮਿਸ ਹੈ। ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਵੀ ਇਹਨੂੰ ਰੈਕਟੀਫਾਈ ਕਰੀਏ। ਜਿਵੇਂ ਕਿ ਜੱਸਾ ਸਾਹਿਬ ਨਾਲ ਤਕਰੀਬਨ ਤਕਰੀਬਨ ਪਹਿਲਾਂ ਤਾਂ ਹਰ ਰੋਜ਼ ਗੱਲ ਹੁੰਦੀ ਸੀ, ਹੁਣ ਇਹ ਵੀ ਬਹੁਤ ਬਿਜੀ ਹੋ ਗਏ ਆ ਤੇ ਅਸੀਂ ਵੀ ਕੁਛ ਇੱਦਾਂ ਦੇ ਬਿਜੀ ਹੋਏ ਆ ਤੇ ਹੁਣ ਥੋੜ੍ਹਾ ਜਿਹਾ ਟਾਈਮ ਗੈਪ ਪੈ ਜਾਂਦਾ। ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਈ ਗੱਲ, ਦੋ ਹਜ਼ਾਰ ਅਠਾਰਾਂ 'ਚ ਥੋੜ੍ਹੀ ਜਿਹੀ ਬੌਂਡਿੰਗ ਹੋਈ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ S C S T atrocity act ਇਹਨਾਂ ਨੇ ਡਿਸਮੈਂਟਲ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਸਾਰੇ ਇਕੱਠੇ ਹੋਏ, ਸਾਰੇ ਇੰਡੀਆ ਲੈਵਲ ਤੇ ਹੋਈ ਗੱਲ। ਉਸ ਤੋਂ ਬਾਅਦ ਸਾਡੇ ਡਾਕਟਰ ਰਜਨੀਸ਼ ਬੈਠੇ ਆ, ਜਦੋਂ ਇਹਨਾਂ ਨਾਲ ਗੱਲਬਾਤ ਹੁੰਦੀ ਸੀ ਤਾਂ ਇਹਨਾਂ ਨੇ ਟਾਈਮ ਦੇਣਾ ਸ਼ੁਰੂ ਕੀਤਾ। ਰਾਤਾਂ ਲਾਣੀਆਂ ਜੱਸਾ ਸਾਹਿਬ ਕੋਲੇ ਬੈਠ ਕੇ, ਤਾਂ ਜੋ ਇਹਨਾਂ ਦੇ ਜ਼ਿਹਨ 'ਚ ਸੀ ਅਸੀਂ ਉਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉੱਨੀ ਆ ਗਿਆ, ਉੱਨੀ ਦੇ ਵਿੱਚ ਕਰੋਨਾ ਵੀ ਆ ਗਿਆ। ਉਸ ਤੋਂ ਪਹਿਲਾਂ ਇਹਨਾਂ ਨੇ ਜਿਹੜੀ ਫਾਊਂਡੇਸ਼ਨ ਰੱਖੀ ਪਾਵਰ ਆਫ ਸੋਸ਼ਲ ਯੂਨਿਟੀ, ਇੱਕ ਪਲੇਟਫਾਰਮ ਬਣਾਉਣ ਦੀ, ਉਹਦੇ ਵਿੱਚ ਕਈ ਮੈਂਬਰ ਇੱਦਾਂ ਦੇ ਆਏ ਤੇ ਜਿਹੜੇ ਬਾਅਦ ਦੇ ਵਿੱਚ ਜਿਨ੍ਹਾਂ ਨੇ ਆਪਣੇ ਆਪ ਨੂੰ ਐਕਸਪੋਜ਼ ਕਰ ਦਿੱਤਾ, ਸ਼ਰੇਆਮ ਦੱਸ ਦਿੱਤਾ ਤੇ ਉਹ ਸਾਈਡ ਲਾਈਨ ਆਪਣੇ ਆਪ ਹੀ ਹੋ ਗਏ। ਬਹੁਤ ਅੱਛੀ ਗੱਲ ਹੈ। ਪਰ ਅਸੀਂ ਜਿਵੇਂ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਅਸੀਂ ਇਹਨਾਂ ਨਾਲ ਕੋਸ਼ਿਸ਼ ਕੀਤੀ ਵੀ ਪੂਰੇ ਤੋਂ ਪੂਰਾ ਟਾਈਮ, ਆਪਣਾ ਪ੍ਰੋਫੈਸ਼ਨਲ ਸਕਿੱਲ, ਆਪਣਾ ਆਰਥਿਕਤਾ ਦੇ ਮੁਤਾਬਕ ਯੋਗਦਾਨ ਪਾ ਸਕੀਏ। ਸੋ ਉਹ ਕੋਈ ਮੇਰੇ ਖਿਆਲ ਜ਼ਿਆਦਾ ਕਰਨ ਦੀ ਲੋੜ ਨਹੀਂ ਸਾਨੂੰ ਐਕਸਪਲੇਨ, ਕਿਉਂਕਿ ਅਸੀਂ ਚੈਰੀਟੇਬਲ ਡਿਸਪੈਂਸਰੀ ਵੀ ਨਾਲ ਦੀ ਨਾਲ ਜਿਵੇਂ ਇਹਨਾਂ ਨੇ ਸਾਡੇ ਕੋਲੇ ਰੱਖੀ ਗੱਲ, ਉਹ ਅਸੀਂ ਤਕਰੀਬਨ ਤਕਰੀਬਨ ਡਿਸੀਜਨ ਤਾਂ ਲੈ ਚੁੱਕੇ ਸੀ, ਪਰ ਉਹਨੂੰ ਚਲਾਉਣ ਦਾ ਉਪਰਾਲਾ ਨਹੀਂ ਸੀ ਹੋ ਸਕਦਾ, ਕਿਉਂਕਿ ਮੈਂ ਵੀ ਬਹੁਤ ਬਿਜੀ ਹੋ ਗਿਆ। ਜੱਸਾ ਸਾਹਿਬ ਮੇਰੇ ਕੋਲੇ ਆਏ ਕਰੋਨਾ ਦੇ ਵਿੱਚ, ਚੰਡੀਗੜ੍ਹ ਮੇਰੀ ਡਿਊਟੀ ਲੱਗੀ ਹੋਈ ਸੀ। ਅਸੀਂ ਸੋਹਾਣਾ ਗੁਰਦੁਆਰੇ ਦੇ ਵਿੱਚ ਖੜ੍ਹ ਕੇ ਇਹ ਡਿਸੀਜਨ ਲਿਆ ਵੀ ਐਤਕੀ ਜੂਨ ਦੇ ਵਿੱਚ ਇਹ ਡਿਸਪੈਂਸਰੀ ਚਲਾ ਦੇਣੀ। ਸੋ ਇਹਦੇ ਬਾਰੇ ਜੱਸਾ ਸਾਹਿਬ ਨੇ ਪਹਿਲਾਂ ਨੌ ਦਸੰਬਰ ਨੂੰ ਰਿਪੋਰਟ ਕਾਰਡ ਪੇਸ਼ ਹੀ ਕਰ ਦਿੱਤਾ ਸੀ ਵੀ ਅਸੀਂ ਕੀ ਕਰ ਰਹੇ ਹਾਂ। ਹੁਣ ਜਿਵੇਂ ਕਿ ਸੋਮ ਸੋਤਾ ਜੀ ਦੇ ਬ੍ਰਦਰ ਸੁਜੀਤ ਲਾਲ ਜੀ ਆਏ, ਇਹਨਾਂ ਨੇ ਦੱਸਿਆ ਵੀ ਅਸੀਂ ਇੱਥੇ ਲੈਬੋਰਟਰੀ ਖੋਲ੍ਹਣੀ ਚਾਹੁੰਦੇ ਹਾਂ। Welcome ਆ, ਬਹੁਤ ਅੱਛੀ ਗੱਲ ਹੈ। ਸਾਡੇ ਜਿਹੜੇ ਇੱਥੇ ਸਾਡੇ ਨਾਲ ਚੈਰੀਟੇਬਲ ਡਿਸਪੈਂਸਰੀ ਦੇ ਨਾਲ ਲੋਕ ਜੁੜੇ ਹੋਏ ਆ, ਉਹਨਾਂ ਲਈ ਬਹੁਤ ਸੁੱਖ ਸਹੂਲਤ ਪ੍ਰਦਾਨ ਕਰਨ ਦੀ ਗੱਲ ਕੀਤੀ ਗਈ ਹੈ, ਤਾਂ ਅਸੀਂ ਇਸ ਨੂੰ ਵੀ welcome ਕਰਦੇ ਹਾਂ। ਪਿੱਛੇ ਜੇ ਅਸੀਂ ਮੈਂ ਉਸ ਨੂੰ ਜ਼ਿਆਦਾ ਰਿਪੀਟ ਨਹੀਂ ਕਰਨਾ ਚਾਹੁੰਦਾ। ਰਿਪੋਰਟ ਕਾਰਡ ਆਲਰੇਡੀ ਕਹਿ ਚੁੱਕੇ ਹਾਂ ਵੀ ਪੇਸ਼ ਕੀਤਾ ਗਿਆ, ਪਰ ਉਹਦੇ ਵਿੱਚੋਂ ਇੱਕ ਗੱਲ ਕੱਢ ਨਿਕਲ ਕੇ ਆਈ ਹੈ। ਜਿਵੇਂ ਜਸਟਿਸ ਸਾਹਿਬ ਨੇ ਇੱਕ ਗੱਲ ਸਾਡੇ ਸਾਰਿਆਂ ਦੇ ਸਾਹਮਣੇ ਇਹ ਰੱਖੀ, ਡਾਕਟਰ AMBADKar ਤਾਂ ਪੂਰੀ ਦੁਨੀਆ ਦਾ ਇੱਕ ਮਸੀਹਾ ਸੀ ਜੇ ਅਸੀਂ ਕਹੀਏ, ਕਿਉਂਕਿ ਅਮਰੀਕਾ, ਕੈਨੇਡਾ ਸਾਰੇ ਪਾਸੇ ਇਹਨਾਂ ਦੀ ਧੁੰਮ ਆ, ਯੂਕੇ। ਪਰ ਜੇ ਪੰਜਾਬ ਦੇ ਵਿੱਚ ਉਹਨਾਂ ਨੂੰ ਸਥਾਪਿਤ ਕਰਨ ਵਾਲੇ ਸੀ ਤਾਂ ਉਹ ਮੰਗੂ ਰਾਮ ਮੰਗੂਵਾਲੀਆ ਸੀ। ਉੱਥੋਂ ਇਹਨਾਂ ਨੇ ਪਿਛਲੇ ਸਾਲ ਯਾਤਰਾ ਸ਼ੁਰੂ ਕੀਤੀ ਤਾਂ ਕੋਸ਼ਿਸ਼ ਕੀਤੀ ਗਈ ਵੀ ਪੂਰਾ ਸਾਥ ਦਿੱਤਾ ਜਾਵੇ। ਈਵਨ ਮੇਰੇ ਸਾਥੀ ਬੈਠੇ ਆ ਹਰਵਿੰਦਰ ਪੱਪਨ ਜੀ, ਸੁਨਾਮ ਦੇ ਵਿੱਚ ਜਦੋਂ ਐਂਡ ਹੋਣਾ ਸੀ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸੋ ਸਾਨੂੰ ਬੜਾ ਮਾਣ ਆ ਇਹਨਾਂ ਤੇ, ਹੌਸਲਾ ਵੀ ਹੋਇਆ ਸਾਨੂੰ ਵੀ ਹੁਣ ਜਿਹੜੀ ਪੋਸੂ ਜਿਹੜੀ ਹੈਗੀ ਆ ਉਹ ਰੁਕਣ ਵਾਲੀ ਨਹੀਂ ਹੈਗੀ। ਸੋ ਮੇਰੀ ਭਵਿੱਖ ਦੀ ਰਣਨੀਤੀ ਨੂੰ ਇੱਕ ਵਿਚਾਰਧਾਰਾ ਦੇ ਤੌਰ ਤੇ ਮੈਂ ਇੱਕ ਜਸਟਿਸ ਸਾਹਿਬ ਦੇ ਸਾਹਮਣੇ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਜਿਵੇਂ ਤੁਸੀਂ ਮੰਗੂ ਰਾਮ ਮੰਗੂਵਾਲੀਏ ਦਾ ਨਾਂ ਉਭਾਰ ਕੇ ਲਿਆਂਦਾ, ਦੱਸਿਆ ਸਾਰੇ ਲੋਕਾਂ ਨੂੰ, ਸੋ ਉਹਦਾ ਵੀ ਜਿਵੇਂ ਆਪਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਂਦੇ ਹਾਂ, ਪ੍ਰੀਨਿਰਵਾਣ ਮਨਾਉਂਦੇ ਹਾਂ, ਤਾਂ ਉਹਨਾਂ ਦਾ ਵੀ ਜੇ ਚੌਦਾਂ ਜਨਵਰੀ ਨੂੰ ਅਸੀਂ ਮਨਾ ਲਈਏ ਤੇ ਇਹਦੇ ਤੇ ਵੀ ਵਿਚਾਰ ਕੀਤਾ ਜਾਣਾ ਚਾਹੀਦਾ। ਸੋ ਇੱਕ ਤਾਂ ਮੇਰਾ ਇਹ ਪੁਆਇੰਟ ਸੀ। ਦੂਸਰੀ ਗੱਲ ਹੈ, ਜਿਵੇਂ ਕੈਪਟਨ ਸਾਹਿਬ ਜੀ ਨੇ, ਸੁਰਜੀਤ ਲਾਲ ਜੀ ਨੇ ਸਾਨੂੰ ਸੌ ਫਾਰਮ ਦੇ ਕੇ ਤੇ ਉਹਨਾਂ ਦੇ ਵਿੱਚੋਂ ਪਝੱਤਰ ਤਾਂ ਸਾਨੂੰ ਹੁਣੀ ਦੇ ਦਿੱਤੇ ਆ, ਤੇ ਲਾਈਫ ਮੈਂਬਰਸ਼ਿਪ ਦਾ ਜਿਹੜਾ ਹੈਗਾ ਉਹ ਬਹੁਤ ਵੱਡਾ ਉਪਰਾਲਾ ਕੀਤਾ। ਇੱਦਾਂ ਹੀ ਜਿਹੜੇ ਜਸਟਿਸ ਸਾਹਿਬ ਜੀ ਨੇ ਇੱਕ ਐਫੀਡੇਵਿਟ ਦਿੱਤਾ ਸੀ ਪਿਛਲੀ ਯਾਤਰਾ ਦੇ ਵਿੱਚ, ਜੇ ਕਿਤੇ ਉਹਦੇ ਵਿੱਚ ਅਸੀਂ ਫਾਰਮਾਂ ਤੇ ਲਾਈਫ ਮੈਂਬਰਸ਼ਿਪ ਦੇ ਫਾਰਮਾਂ ਤੇ ਜ਼ੋਰ ਦਈਏ ਤੇ ਉਹਨਾਂ ਨੂੰ ਜਿਵੇਂ ਅੱਜ ਇਹਨਾਂ ਨੇ ਸਬਮਿਟ ਕਰਾਇਆ, ਇੱਦਾਂ ਹੀ ਸਭ ਦੇ ਸਾਹਮਣੇ ਅਸੀਂ ਉਹ ਸਬਮਿਟ ਕੀਤਾ ਜਾਣ, ਤਾਂ ਹੋ ਸਕਦਾ ਵੀ ਉਹਦੇ ਨਾਲ ਇੰਸਪੀਰੇਸ਼ਨ ਸਾਡੀ ਦੂਸਰੇ ਲੋਕਾਂ ਨੂੰ ਬੜੀ ਤਿੱਖੀ ਜਾਊਗੀ। ਤੀਸਰੀ ਗੱਲ ਮੈਂ ਕਰਨਾ ਚਾਹੁੰਦਾ ਰਣਨੀਤੀ ਦੇ ਤੌਰ ਤੇ, ਮੇਰੀ ਸਾਰੇ ਮੈਂਬਰਾਂ ਨੂੰ ਆਪਣੇ ਵੱਲੋਂ ਨਿੱਜੀ ਮਤਲਬ ਇੱਕ ਵਿੱਚ ਮੇਰਾ ਵਿਚਾਰ ਆ ਵੀ ਜਿਹੜਾ ਵੀ ਕੋਈ ਮੈਂਬਰ ਤੁਹਾਡੇ ਨਾਲ ਆਉਂਦਾ ਗਾ, ਆਪਾਂ ਉਹਨੂੰ ਪਰਖ ਦੇ ਆਧਾਰ ਤੇ ਜ਼ਰੂਰ ਕੋਈ ਉਹਦਾ ਕੋਈ ਮਾਪਦੰਡ ਆਪ ਹੀ ਤੈਅ ਕਰ ਲਈਏ ਵੀ ਪੋਸੂ ਦੀ ਵਿਚਾਰਧਾਰਾ ਕੀ ਕਹਿੰਦੀ ਹੈ ਤੇ ਅਸੀਂ ਉਹਦੇ ਵਿੱਚ ਕੀ ਗੁਣ ਦੇਖ ਰਹੇ ਹਾਂ, ਕੀ ਉਹ ਜ਼ਿਆਦਾ ਇਮੋਸ਼ਨਲ ਆ, ਕੀ ਉਹ ਜ਼ਿਆਦਾ ਪੰਗੇਬਾਜ਼ ਤਾਂ ਨਹੀਂ ਹੈਗਾ, ਐਵੇਂ ਪੰਗੇ ਖੜੇ ਕਰ ਰਿਹਾ, ਠੀਕ ਹੈ ਨਾ। ਸੋ ਇਹ ਗੱਲਾਂ ਸਾਨੂੰ ਬਹੁਤ ਗੱਲਾਂ ਮਤਲਬ ਸੋਚਣ ਵਾਲੀਆਂ। ਉਹਦਾ ਬੈਕਗ੍ਰਾਉਂਡ ਕੀ ਆ, ਉਹਦਾ ਰਿਪੋਰਟ ਕਾਰਡ ਕੀ ਆ, ਕੀ ਅਸੀਂ ਉਹਦੇ ਵਿੱਚ ਦੇਖਦੇ ਹਾਂ, ਕੋਈ ਇਹ ਚੀਜ਼ ਖੂਬੀ ਦੇਖੀ ਹੈ ਵੀ ਉਹ ਵਾਕਈ ਸਾਡੀ ਵਿਚਾਰਧਾਰਾ ਦੇ ਨਾਲ ਮੈਚ ਕਰ ਰਿਹਾ? ਕਿਉਂਕਿ ਵਿਚਾਰਧਾਰਾ ਜਿਹੜੀ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਆ ਉਹ ਦੋ ਚੀਜ਼ਾਂ ਹੈ, ਇੱਕ ਤਾਂ ਗੁਰਬਾਣੀ ਦੇ ਨਾਲ ਉਹਨੂੰ ਪੈਰਲਲ ਲੈ ਕੇ ਜਾਣ ਦੀ, ਦੂਸਰਾ ਸੰਵਿਧਾਨ ਦੇ ਮੁਤਾਬਕ ਬਾਬਾ ਸਾਹਿਬ ਦੀ ਸੋਚ ਨੂੰ ਨਾਲ ਲੈ ਕੇ, ਹਾਲਾਂਕਿ ਹੈ ਇੱਕੋ ਹੀ ਗੱਲ, ਸਾਡੇ ਸਮਝ 'ਚ ਇਹ ਗੱਲ ਆਈ ਹੈ। ਸੋ ਅਸੀਂ ਉਹਦੀ ਕਸੌਟੀ ਰੱਖ ਕੇ ਉਹ ਜਿਹੜਾ ਸਾਡੇ ਨਾਲ ਜੁੜਨ ਵਾਲਾ ਬੰਦਾ ਉਹਨੂੰ ਦੇਖੀਏ ਕਿਤੇ ਕਿ ਉਹ ਆਪਣਾ ਸੈਲਫ ਇੰਟਰਸਟ ਤਾਂ ਨਹੀਂ ਲੈ ਕੇ ਆਇਆ। ਮੈਨੂੰ ਬਹੁਤ ਅੱਛੀ ਲੱਗਿਆ ਪਿੱਛੇ ਜੇ ਸਾਡੇ ਬਰਨਾਲਾ ਤੇ ਇਹਨਾਂ ਨੇ ਕੀਤੀ ਮੀਟਿੰਗ, ਉੱਥੇ ਮੈਂਬਰ ਸਾਡੇ ਗੁਰਪਾਲ ਸਿੰਘ ਜੀ ਆ, ਉਹਨਾਂ ਨੇ ਇਹ ਕਹਿ ਦਿੱਤਾ ਵੀ ਮੈਂ ਤਾਂ ਜੀ ਮੈਂਬਰ ਪਾਰਲੀਮੈਂਟ ਦੀ ਚੋਣ ਲੜਨੀ, ਮੈਂ ਤੁਹਾਨੂੰ ਵੈਸੇ ਸਪੋਰਟ ਕਰ ਸਕਦਾ। ਠੀਕ ਹੈ, ਬਹੁਤ ਅੱਛੀ ਗੱਲ ਹੈ, ਲੜੋ, ਪਰ ਜਿਵੇਂ ਉਹਨਾਂ ਨੇ ਦੱਸੀ ਗੱਲ ਵੀ ਹਾਂ ਅਸੀਂ ਤੁਹਾਨੂੰ ਇਹ ਆਹ ਸਪੋਰਟ ਕਰ ਸਕਦੇ, ਬਹੁਤ ਅੱਛੀ ਗੱਲ ਹੈ। ਸੋ ਇੱਦਾਂ ਦੇ ਮੈਂਬਰ ਵੀ ਸਾਨੂੰ ਆਉਣੇ ਚਾਹੀਦੇ ਆ। ਸੋ ਇੱਦਾਂ ਦੀ ਪਰਖ ਜਿਹੜੀ ਹੈਗੀ ਹੈ ਸਾਨੂੰ ਉਹ ਹੋਣੀ ਚਾਹੀਦੀ ਆ। ਮੈਂ ਜੱਸਲ ਸਾਹਿਬ ਨੂੰ ਅੱਜ ਦੀ ਇਸ ਮੀਟਿੰਗ ਦੇ ਵਿੱਚ ਇੱਕ ਆਪਣੇ ਵੱਲੋਂ ਬੇਨਤੀ ਹੋਈ ਇੱਕ ਹੋਰ ਕਰਦਾ ਵੀ ਜਿਵੇਂ ਕਿ ਤੁਸੀਂ ਪਿਛਲੇ ਸਾਲ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਕੀਤੀ ਸੀ, ਬੇਸ਼ੱਕ ਦੀ ਛੋਟੀ ਜਿਹੀ ਯਾਤਰਾ ਕਿਤੇ ਛੋਟੇ ਸਮੇਂ ਲਈ ਹੁਣ ਵੀ ਕਰ ਲਓ ਤੇ ਮੇਰਾ ਖਿਆਲ ਵੀ ਉਹਦੇ ਵਿੱਚ ਕੋਈ ਹਰਜ ਨਹੀਂ ਹੈਗਾ, ਕਿਉਂਕਿ ਆਉਣ ਵਾਲਾ ਸਮਾਂ ਜਿਵੇਂ ਧੰਮੀ ਸਾਹਿਬ ਨੇ ਕਿਹਾ ਵੀ ਸਾਨੂੰ ਇਮੀਡੀਏਟ ਕਰਨ ਦੀ ਕੀ ਲੋੜ ਆ, ਅਸੀਂ ਉਹ 'ਤੇ ਵਿਚਾਰ ਕਰ ਸਕਦੇ ਹਾਂ। ਸਾਡੇ ਸਾਰੇ ਮਾਣਯੋਗ ਮੈਂਬਰ ਬੈਠੇ ਆ, ਤਾਂ ਅੱਜ ਦੀ ਜਿਹੜੀ ਰਣਨੀਤੀ ਆ, ਜਿਹੜੀ ਇਮੀਡੀਏਟ ਜਿਹੜੀ ਤਤਕਾਲ ਅਸੀਂ ਕੀ ਕਰ ਸਕਦੇ ਹਾਂ ਉਹਦੇ ਬਾਰੇ ਵਿਚਾਰ ਕਰਨ ਦੀ ਲੋੜ ਹੈ। ਜਿਵੇਂ ਕਿ ਧੰਮੀ ਸਾਹਿਬ ਨੇ ਕਿਹਾ ਵੀ ਈ ਵੀ ਐਮ ਬਾਰੇ ਤੁਹਾਨੂੰ ਕੀ ਕਰਨਾ, ਸਾਨੂੰ ਮੈਨੂੰ ਲੱਗਦਾ ਮੇਰਾ ਨਿੱਜੀ ਵਿਚਾਰ ਹੈ ਵੀ ਈ ਵੀ ਐਮ ਜਿਹੜੀ ਬੈਨ ਕਰੋ, ਕੋਈ ਮੁਹਿੰਮ ਚੱਲ ਰਹੀ ਹੈ ਜਿਹੜੇ ਸਾਡੇ ਸੈਂਟਰ ਦੇ ਸਾਥੀ ਹੈ ਕੇਂਦਰ ਦੇ ਵਿੱਚ, ਕੀ ਸਾਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਇਹਦੇ ਤੇ ਵੀ ਸਾਨੂੰ ਵਿਚਾਰ ਕਰ ਲੈਣੀ ਚਾਹੀਦੀ ਹੈ ਅੱਜ ਦੀ ਇਹ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਲਈ ਅਸੀਂ, ਕਿਉਂਕਿ ਭਵਿੱਖ ਦੀ ਰਣਨੀਤੀ ਤਿਆਰ ਕਰ ਰਹੇ ਹਾਂ, ਸੋ ਉਹਦੇ ਵਾਸਤੇ। ਪੰਜਵਾਂ ਪੁਆਇੰਟ ਮੈਂ ਇਹ ਰੱਖਣਾ ਚਾਹੁੰਦਾ ਆਪਣੇ ਵੱਲੋਂ ਵੀ ਸਾਡੀ ਜਿਵੇਂ ਕਿ ਭਵਨ ਬਣਿਆ, ਇਹ ਭਵਨ ਜਿਹੜਾ ਬਣਿਆ ਉਹ ਪੰਜਾਬ ਸਟੇਟ ਇਲੈਕਟ੍ਰੀਸਿਟੀ ਬੋਰਡ ਦੀ ਜਿਹੜੀ ਆਪਣੀ ਸੰਸਥਾ ਇਹਨਾਂ ਦੀ ਹੈਗੀ ਆ ਐਸੋਸੀਏਸ਼ਨ ਆ, ਇਹ ਉਹਨਾਂ ਵੱਲੋਂ ਉਪਰਾਲਾ ਸੀ। ਇੱਥੇ ਅਸੀਂ ਪੋਸੂ ਦੇ ਤੌਰ ਤੇ ਇੱਕ ਕਿਰਾਏ ਦੇ ਤੌਰ ਤੇ ਇੱਕ ਜਿਹੜਾ ਹੈਗਾ ਉਹ ਰਹਿ ਰਹੇ ਹਾਂ, ਕਿਉਂਕਿ ਪੋਸੂ ਬਾਅਦ ਚ ਆਇਆ। ਸੋ ਮੈਨੂੰ ਇਹ ਅੱਜ ਇੱਕ ਮਤਲਬ ਵਿਚਾਰ ਆਇਆ ਵੀ ਜਿਵੇਂ ਬਾਬਾ ਸਾਹਿਬ ਨੇ ਇੱਕ ਬਿਲਡਿੰਗ ਫੰਡ ਵੀ ਰੱਖਿਆ ਹੋਇਆ ਸੀ ਆਪਣਾ, ਕੀ ਅਸੀਂ ਇੱਦਾਂ ਪੋਸੂ ਬਿਲਡਿੰਗ ਫੰਡ ਦਾ ਕੋਈ ਉਪਰਾਲਾ ਕਰ ਸਕਦੇ ਹਾਂ? ਇਹਦੇ ਤੇ ਵੀ ਵਿਚਾਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੀ ਬਿਲਡਿੰਗ ਸਾਡੀ ਹੈ, ਇਹ ਕੋਈ ਜ਼ਰੂਰੀ ਨਹੀਂ ਹੈਗੀ ਜਿਵੇਂ ਜੱਸਾ ਸਾਹਿਬ ਕਹਿੰਦੇ ਆ ਵੀ ਇਹ ਸਾਰੀ ਜਿਹੜੀ ਸੰਸਥਾ ਹੈਗੀ ਆ, ਜਿਹੜਾ ਸਾਡਾ ਸਮਾਜ ਆ, ਇਹ ਉਹਦੇ ਸਪੁਰਦ ਕੀਤੀ ਹੋਈ ਹੈ। ਪਰ ਜਿਵੇਂ ਕਿ ਆਲੇ ਦੁਆਲਿਓਂ ਕਈ ਗੱਲਾਂ ਹੋਰ ਆ ਹੋ ਜਾਂਦੀਆਂ ਨੇ ਜਾਂ ਹੋ ਰਹੀਆਂ ਨੇ ਜਿਹੜੀਆਂ ਕਿ ਫੇਸ ਕਰ ਰਹੇ ਆ, ਸੋ ਉਸ ਗੱਲਾਂ ਨੂੰ ਜਾਂ ਅਸੀਂ ਇਹਦੀ ਐਕਸਪੈਂਸ਼ਨ ਕਰਨ ਵਾਸਤੇ ਸਾਨੂੰ ਇੱਕ ਪੋਸੂ ਬਿਲਡਿੰਗ ਫੰਡ ਵੀ ਮੇਰਾ ਖਿਆਲ ਵੀ ਤਿਆਰ ਕਰ ਲੈਣਾ ਚਾਹੀਦਾ। ਸੋ ਇੱਦਾਂ ਦਾ ਵੀ ਵਿਚਾਰ ਤੇ ਚਰਚਾ ਹੋਣੀ ਚਾਹੀਦੀ ਹੈ। ਦੂਸਰਾ, ਐਂਡ ਦੇ ਵਿੱਚ ਜਾ ਕੇ ਮੈਂ ਆਪਣਾ ਇੱਕ ਹੋਰ ਨਿੱਜੀ ਵਿਚਾਰ ਰੱਖਣਾ ਚਾਹੁੰਦਾ। ਜਿਵੇਂ ਕਿ ਸਾਡੇ ਮਲੇਰਕੋਟਲਾ ਤੋਂ ਸਾਥੀ ਜਿਹੜੇ ਪ੍ਰਧਾਨ ਜੀ ਆ ਹਰਵੰਸ ਸਿੰਘ ਜੀ ਨੇ ਦੱਸਿਆ ਵੀ ਲੀਗਲ ਐਡਵਾਈਜ਼ਰਸ ਦੀ ਜਿਹੜੀ ਸਾਡੀ ਹਾਈ ਕੋਰਟ ਦੇ ਵਿੱਚ ਹੈਗੀ ਸੀ ਗੱਲ, ਉਹ ਬਹੁਤ ਵੱਡਾ ਉਪਰਾਲਾ ਸੀ ਸਾਡੇ ਪੋਸੂ ਦਾ। ਸਾਨੂੰ ਜਸਟਿਸ ਸਾਹਿਬ ਹੁਣਾਂ ਨੇ ਇਮੀਡੀਏਟਲੀ ਇਹ ਗੱਲ ਕੀਤੀ। ਅਸੀਂ ਪੰਜਾਬ ਭਵਨ ਗਏ ਤਾਂ ਹੁਸਨ ਲਾਲ ਜੀ ਨਾਲ ਮੀਟਿੰਗ ਸੀ। ਉਸ ਮੀਟਿੰਗ ਦੇ ਵਿੱਚ ਇਹ ਸਾਰਾ ਨੋਟੀਫਿਕੇਸ਼ਨ, ਉਸ ਮੀਟਿੰਗ ਦਾ ਰਿਜ਼ਲਟ ਸੀ ਵੀ ਇਹ ਨੋਟੀਫਿਕੇਸ਼ਨ ਹੋ ਸਕਦੀ, ਕਿਉਂਕਿ ਉਦੋਂ ਚੰਨੀ ਗਵਰਨਮੈਂਟ ਸੀ, ਸਾਨੂੰ ਬੜੀਆਂ ਆਸਾਂ ਸੀ। ਤੇ ਸੋ ਉਹਨੂੰ ਬਾਅਦ ਚ ਕਈ ਐਸੋਸੀਏਸ਼ਨਾਂ ਨੇ ਆਪਣੇ ਲੈਵਲ ਤੇ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਿਐਲਿਟੀ ਕੁਝ ਹੋਰ ਆ। ਸੋ ਇਹ ਰਿਐਲਿਟੀਜ਼ ਵੀ ਮੈਂ ਸੋਚਦਾ ਵੀ ਸਾਰੇ ਮੈਂਬਰਸ ਆਪੋ ਆਪਣਾ ਜਿਹੜੇ ਹੁਣ ਪੋਸੂ ਨਾਲ ਜੁੜ ਰਹੇ ਆ ਤਨੋਂ ਮਨੋਂ ਧਨੋਂ, ਉਹ ਇਸ ਚੀਜ਼ਾਂ ਨੂੰ ਐਕਸਪੋਜ਼ ਕਰਦੇ ਜਾਣ ਵੀ ਅਸੀਂ ਕੀ ਕਰ ਰਹੇ ਹਾਂ, ਉਹ ਕੀ ਕਰ ਰਹੇ ਆ। ਕਈ ਬੰਦੇ ਵੈਸੇ ਵੈਸੇ ਸਾਨੂੰ ਮੈਂ ਚਾਹੀਦਾ, ਮੇਰਾ ਕਹਿਣ ਦਾ ਮਤਲਬ ਵੀ ਹਰ ਇੱਕ ਮੈਂਬਰ ਨੂੰ ਜਾਂ ਹਰ ਇੱਕ ਸਮਾਜ ਦੇ ਮੈਂਬਰ ਨੂੰ ਇਸ ਗੱਲ ਤੇ ਜ਼ੋਰ ਦੇਣਾ ਚਾਹੀਦਾ ਵੀ ਅਸੀਂ ਕੁਛ ਨਾ ਕੁਛ ਜਿਹੜਾ ਪੋਜ਼ਿਟਿਵਲੀ ਬੱਚਿਆਂ ਵਾਸਤੇ ਜ਼ਰੂਰ ਕਰੀਏ ਔਰ ਉਹਦੇ ਵਾਸਤੇ ਤਨੋਂ ਮਨੋਂ ਧਨੋਂ ਸਾਰਾ ਯੋਗਦਾਨ ਪਾਈਏ। ਸੋ ਇਹੀ ਮੇਰੇ ਨਿੱਜੀ ਵਿਚਾਰ ਸੀ। ਸੋ ਇਹਨੂੰ ਜੇ ਆਪਾਂ ਪੋਸੂ ਦੇ ਵਿਚਾਰ ਬਣਾ ਲਈਏ ਕਿ ਅਸੀਂ ਆਉਣ ਵਾਲੀ ਭਵਿੱਖ ਦੇ ਵਿੱਚ ਕੋਈ ਵੱਡੀ ਪਲਾਂਘ ਪੁੱਟ ਸਕਦੇ ਹਾਂ ਕਿ ਨਹੀਂ, ਇਹ ਤੇ ਆਪਾਂ ਵਿਚਾਰ ਚਰਚਾ ਜ਼ਰੂਰ ਕਰੀਏ। ਬਾਕੀ ਸਾਰੇ ਸਾਥੀਆਂ ਦਾ ਸੁਣਨ ਲਈ ਧੰਨਵਾਦ। ਜੈ ਭੀਮ, ਜੈ ਭਾਰਤ।